ਭੈਣਾਂ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ, ਸ਼ਹੀਦ ਭਗਤ ਤੇਰੀ ਸੋਚ ਤੇ, ਕਿਸਾਨਾਂ ਦਾ ਏਕਾ ਜਿੰਦਾਬਾਦ, ਸਾਰੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪਟਿਆਲਾ ਪ੍ਰਸ਼ਾਸਨ ਮੁਰਦਾਬਾਦ, ਪਟਿਆਲਾ ਪ੍ਰਸ਼ਾਸਨ ਮੁਰਦਾਬਾਦ। ਗੱਲ ਆਪਾਂ ਅੱਜ ਭਗਤ ਸਿੰਘ ਦੀ ਆ, ਆਪਾਂ ਨੇ ਭਗਤ ਸਿੰਘ ਦੀ ਗੱਲ ਕਰਨੀ ਹੈ ਜ਼ਿਆਦਾ। ਤੇ ਛੋਟੀ ਉਮਰ ਦੇ ਵਿੱਚ ਸ਼ਹੀਦ ਭਗਤ ਸਿੰਘ ਸ਼ਹੀਦ ਹੋ ਗਿਆ। ਉਸ ਦੀ ਸੋਚ ਨੂੰ ਲੈ ਕੇ ਇਹ ਪੀਲੀਆਂ ਪੱਗਾਂ ਵਾਲੇ ਭਗਵੰਤ ਮਾਨ ਸਿੰਘ ਦਾ ਇਹਨੂੰ ਕਹਿਣ ਦਾ ਹੱਕ ਨਹੀਂ ਬਣਦਾ। ਇਹ ਸਿੰਘ ਵਾਲਿਆਂ ਨੇ ਕੋਈ ਗੱਲ ਨਹੀਂ ਕਰੀ। ਤੇ ਇਹਨੇ ਜਦੇ ਬੜੇ ਨਾਅਰੇ ਲਾਉਂਦਾ ਹੁੰਦਾ ਸੀ ਆਹੀ ਭਗਤ ਸਿੰਘ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਪਹਿਲਾਂ ਲਾਉਂਦਾ ਹੁੰਦਾ ਸੀ, ਪਰ ਹੁਣ ਇਹ ਜਿੱਦਣ ਤੋਂ ਕੁਰਸੀ ਮਿਲ ਗਈ ਉਦੋਂ ਤੋਂ ਇਹਨੇ ਕਦੇ ਨਾਅਰਾ ਨਹੀਂ ਲਾਇਆ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹੁਣ ਤਾਂ ਉਲਟ ਚੱਲਦਾ। ਭਗਤ ਸਿੰਘ ਦੇ 1% ਵੀ ਆਹ ਉਹਦੇ ਪਹਿਰੇ ਤੇ ਨਹੀਂ ਚੱਲ ਰਿਹਾ। ਤੇ ਜਦੋਂ ਆਪਣੇ ਕੁਰਸੀ ਤੇ ਬੈਠ ਗਿਆ, ਇਹਨੂੰ ਸਾਰੀਆਂ ਗੱਲਾਂ ਭੁੱਲ ਗਿਆ। ਜਿਹੜਾ ਕਹਿੰਦਾ ਸੀ ਆ ਵੀ ਕਿਸੇ ਵੀ ਸੜਕ ਤੇ ਧਰਨਾ ਨਹੀਂ ਲੱਗੂਗਾ, ਹੁਣ ਮੈਂ ਕਹਿੰਦਾ ਕੋਈ ਸੜਕ ਇਹੋ ਜਿਹੀ ਹੈ ਹੀ ਨਹੀਂ ਪੰਜਾਬ ਦੇ ਵਿੱਚ ਜਿੱਥੇ ਧਰਨਾ ਨਾ ਲੱਗਿਆ ਹੋਇਆ ਹੋਵੇ। ਇਹ ਇਹਦੀ ਦੇਣ ਹੈ। ਮਾਸਟਰਾਂ ਨੂੰ ਇਹਨਾਂ ਨੇ ਡੰਡਿਆਂ ਗੈਲ ਕੁੱਟਿਆ, ਫੇਰ ਆਪਣੇ ਉਹ ਜਥੇਬੰਦੀ ਦੀ ਉਹਨਾਂ ਨਾਲ ਵੀ ਇਹਨਾਂ ਨੇ ਬੁਰਾ ਕਰਿਆ, ਚੰਗਾ ਨਹੀਂ ਹੈਗਾ ਕਰਿਆ, ਮੈਂ ਉਹਦੀ ਨਿਖੇਧੀ ਕਰਦਾ। ਹੁਣ ਜਿਹੜਾ ਆਪਣੇ ਨਾਲ ਕੀਤਾ, ਆਪਣੇ ਲੀਡਰ ਫੜ, ਪਹਿਲਾਂ ਲੀਡਰ ਵਾਲੀ ਮੀਟਿੰਗ ਦੇ ਵਿੱਚ ਜਦੋਂ ਮੀਟਿੰਗ ਕਰਨੀ ਆ ਠੀਕ ਆ ਕਰੋ, ਲੀਡਰ ਨੂੰ ਫੜਨ ਦਾ ਕੀ ਮਤਲਬ ਹੈ ਬਈ? ਲੀਡਰ ਫੜ ਕੇ ਅੰਦਰ ਕਰਤੇ, ਕਿਸੇ ਨੂੰ ਦੱਸਿਆ ਤੱਕ ਨਹੀਂ ਭਾਈ ਤੁਹਾਡੇ ਲੀਡਰ ਅਸੀਂ ਫੜ ਲਏ, ਗ੍ਰਿਫਤਾਰ ਕਰ ਲਏ, ਕਿੱਥੇ ਬਾਗੇ ਕਿੱਥੇ ਨਹੀਂ ਬਾਗੇ ਕੋਈ ਪਤਾ ਨਹੀਂ ਕਿਸੇ ਨੂੰ। ਅਜੇ ਵੀ ਨਹੀਂ ਪਤਾ ਆਪਾਂ ਨੂੰ ਵੀ ਕਿੱਥੇ ਬੈਠੇ ਨੇ ਉਹ। ਡੱਲੇਵਾਲ ਸਾਹਿਬ ਦਾ ਕੋਈ ਪਤਾ ਨਹੀਂ ਵੀ ਕਿੱਥੇ ਰੈਸਟ ਹਾਊਸ ਦੇ ਵਿੱਚ ਹੈ ਜਾਂ ਕਿਸੇ ਹਸਪਤਾਲ ਵਿੱਚ ਹੈ ਤਾਂ ਕਿਸੇ ਜੇਲ੍ਹ ਵਿੱਚ ਹੈ। ਦੂਜੇ ਨੰਬਰ ਤੇ ਆਪਣੇ ਉੱਥੇ ਦੇਖ ਲਓ ਖਨੌਰੀ ਤੇ ਬਾਰਡਰ, ਇਹਨੇ ਨਵਾਂ 13ਵੇਂ ਨੂੰ ਦਾ ਪਾਤਿਆ।
ਤੇ ਚੇਅਰਮੈਨ ਨੂੰ ਤਾਂ ਦੱਸੋ ਵੀ ਇਹਨੇ ਇਹਦੇ ਵਾਸਤੇ ਠੀਕ ਆ, ਇਹਦੀ ਵੀ ਆਪਾਂ ਨਿਖੇਧੀ ਕਰਦੇ ਵੀ ਠੀਕ ਨੇ, ਇਹਦੇ ਵਾਸਤੇ ਕੀਤਾ। ਮੈਂ ਤਾਂ ਇੱਕ ਇੱਕ ਗੱਲ ਹੋਰ ਨਵੀਂ ਕਹਿਣਾ, ਜਿੰਨੇ ਵੀ ਆਪਣੇ ਜਥੇਬੰਦੀਆਂ ਫਿਰ ਸੁਣਦੀਆਂ ਨੇ, ਬੈਠੀਆਂ ਨੇ ਆਪਣੇ ਨਾਲ ਨੇ, ਜਿਹੜਾ ਲੁਧਿਆਣੇ ਦੇ ਵਿੱਚ ਵੋਟਾਂ ਪੈਣੀਆਂ ਨੇ, ਉਹ ਇਹਨੂੰ ਵੋਟਾਂ ਪੈਣ ਦੇ ਲਾਉ, ਵੋਟਾਂ ਦੇ ਇਕੱਠ ਕਰਨ ਨਾ ਦੋ ਜਾਣ ਵੱਧ ਤੇ ਵੱਧ। ਮੇਰੀ ਇਹ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ, ਵੋਟ ਪੈਣ ਉੱਥੇ ਇਹਨੂੰ ਇਕੱਠੇ ਨਾ ਕਰਨ ਦੋ ਤਕਰੀਬਨ ਜ਼ਿਆਦਾ। ਤੇ ਜਿੱਤਣ ਦਾ ਕੀ ਮਤਲਬ, ਇਹਨੂੰ ਸਟੇਜ ਤੇ ਲਾਉਣ ਦੋ। ਜੇ ਆਪਣਾ ਇਕੱਠ ਹੋਵੇ, ਇਕੱਠਾ ਸਾਰੇ ਆਪਾਂ ਇਕੱਠੇ ਹੋਈਏ, ਆਪਾਂ ਇਹਨੂੰ ਉੱਤੇ ਸਟੇਜ ਨਾ ਲਾਉਣ ਦੋ, ਇਹਨੂੰ ਪਤਾ ਲੱਗੇ ਵੀ ਜ਼ਿਮੀਂਦਾਰਾਂ ਦੀ ਤਾਕਤ ਕੀ ਹੈ। ਆਪਣੇ ਡੀਆਈਜੀ ਕਹਿੰਦਾ ਮੇਰੀ ਪੂਰੀ ਨਿਗਾਹ, ਉਹਨੇ ਬਿਆਨ ਦਿੱਤਾ ਵੀ ਮੇਰੀ ਪੂਰੀ ਨਿਗਾਹ ਕਹਿੰਦਾ ਕਿਸਾਨਾਂ ਤੇ, ਉਹ ਹਰ ਵਕਤ ਉਹਦੀ ਅੱਖ ਕਾਂ ਵਾਲੀ ਅੱਖ ਆਪਣੇ ਪਰ ਹੈ। ਦੂਜੇ ਨੰਬਰ ਆ ਦੇਖ ਲਓ ਆਪਣੇ ਫੌਜੀ ਦੀ ਗੱਲ ਕੀ ਬਣਿਆ। ਇੱਕ ਐਡਾ ਬੜਾ ਅਫਸਰ, ਆਈਜੀ ਰੈਂਕ ਦਾ ਅਫਸਰ ਹੋਵੇ, ਉਹਦੇ ਨਾਲ ਕੁੱਟਮਾਰ ਹੋ ਜੇ, ਆਪਣੇ ਆਮ ਬੰਦੇ ਦੀ ਕੀ ਗੱਲ ਹੈ ਫਿਰ? ਆਮ ਬੰਦੇ ਦੇ ਮਾਰ ਕੇ ਸੁੱਟ ਦੇਣ, ਪਹਿਲਾਂ ਮਾਰਦੇ ਵੀ ਰਹੇ ਨੇ, ਕਾਊਂਟਰ ਵੀ ਕਰ ਰਹੇ ਨੇ। ਹੁਣ ਆਪਣਾ ਸਭ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਵੀ ਭਾਈ ਇਹ ਕਿਵੇਂ ਫੜਦੇ ਨੇ, ਕਿਵੇਂ ਪੈਸੇ ਲੁੱਟਦੇ ਨੇ। ਇਹ ਕਮਾਊ ਪੁੱਤ ਨੇ ਇਹਨਾਂ ਦੇ, ਇਹ ਕਿਉਂ ਨਹੀਂ ਇਹਨਾਂ ਨੂੰ ਡਿਸਮਿਸ ਕਰਦੇ? ਕਮਾਊ ਪੁੱਤ ਨੇ, ਫਿਰ ਆਮਦਨ ਜਾਊਗੀ, ਫਿਰ ਆਮਦਨ ਵੀ ਜਾਂਦੀ ਹੈ। ਕਿਹੜਾ ਇਹਨਾਂ ਦੇ ਐਸਐਸਪੀਆਂ ਦੀ, ਐਸਐਸਪੀ ਗਾਹਾਂ ਭੇਜਦੇ ਨੇ, ਇਹ ਇਹਨਾਂ ਤੋਂ ਲੈਂਦੇ ਨੇ ਗਾਹਾਂ, ਲੁੱਟਾਈ ਲੁੱਟ ਰਹੀ ਗਾਹਾਂ ਤੇ ਗਾਹਾਂ, ਪੌੜੀ ਦਰ ਪੌੜੀ ਚੱਲੀ ਜਾਂਦੀ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵਿਕਰਮਜੀਤ ਸਿੰਘ ਅਰਨੋਂ, ਬਲਾਕ ਪ੍ਰਧਾਨ ਪਾਤੜਾਂ, ਬੀਕੇਯੂ ਕਰਾਂਤੀਕਾਰੀ। ਉਸ ਤੋਂ ਬਾਅਦ ਜਗਮੇਲ ਸਿੰਘ ਬੰਮਣਾ।